ਬਤੌਰ ਓ ਬੀ ਸੀ ਮੋਰਚੇ ਦੇ B J P ਦਾ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਸਾਡੇ ਆ ਮੋਰਚੇ ਦੇ ਸਾਰੇ ਅਹੁਦੇਦਾਰ ਸਾਹਿਬਾਨ ਮੇਰੇ ਨਾਲ, ਵਾਈਸ ਪ੍ਰਧਾਨ ਨਾਲ, ਸਕੱਤਰ ਸਾਹਿਬਾਨ, ਜਿੰਨੇ ਵੀ ਆ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਅਸ ਦੀ ਟੀਮ ਬੈਠੀ, ਉਹ ਇਸ ਜ਼ਿਲ੍ਹੇ ਦੀ ਅਸੀਂ ਓ ਬੀ ਸੀ ਦੇ ਅਹੁਦੇਦਾਰ ਬੈਠੇ ਆ। ਜੋ ਸਾਨੂੰ ਸਾਡੇ ਪ੍ਰਧਾਨ ਜਾਖੜ ਸਾਹਿਬ ਵੱਲੋਂ ਹੁਕਮ ਹੋਇਆ ਕਿ ਲਾਅ ਐਂਡ ਆਰਡਰ ਦੀ ਅਵਸਥਾ ਦੇ ਸੰਬੰਧ 'ਚ ਓ ਬੀ ਸੀ ਮੋਰਚਾ ਤਕੜਾ ਹੋ ਕੇ ਅਸੀਂ ਇੱਕ ਮੋਟਰਸਾਈਕਲ ਰੈਲੀ ਕੱਢਣ ਲੱਗੇ ਹਾਂ, ਜੋ ਕਾਨੂੰਨ ਵਿਵਸਥਾ ਤੇ ਲਾਅ ਐਂਡ ਆਰਡਰ ਦੇ ਇਹ ਸਰਕਾਰ ਦਾ ਜਿਹੜਾ ਜਨਾਜ਼ਾ ਨਿਕਲਿਆ ਪਿਆ। ਦਿਨ ਦਿਹਾੜੇ ਇੱਥੇ ਡਕੈਤੀਆਂ ਹੁੰਦੀਆਂ ਪਈਆਂ। ਮੈਂ ਅਜਨਾਲੇ ਦੀ ਗੱਲ ਕਰਨ ਲੱਗਾ ਤੁਹਾਡੇ ਨਾਲ। ਇੱਕ ਹਫ਼ਤੇ 'ਚ ਤਿੰਨ ਕਤਲ ਹੋਏ ਅਜਨਾਲੇ 'ਚ ਦਿਨ ਦਿਹਾੜੇ, ਤੇ ਅਜੇ ਤੱਕ ਕੋਈ ਕਾਬੂ ਕੋਈ ਫੜਿਆ ਨਹੀਂ ਇਹਨਾਂ ਨੇ। ਥਾਣੇ ਦੇ ਥਾਣੇ ਦੇ ਨਜ਼ਦੀਕ ਲੁੱਟ, ਬਾਹਰ ਥਾਣੇ ਦੇ ਬਾਹਰ ਇੱਕ ਦੂਜੇ ਨੂੰ ਛਿੱਤਰੋ ਛਿੱਤਰੀ ਹੁੰਦੇ ਲੋਕ, ਉੱਥੇ ਲੁੱਟਾਂ ਖੋਹਾਂ ਹੁੰਦੀਆਂ ਪਈਆਂ ਥਾਣੇ ਬਾਹਰ। ਅਸੀਂ ਗੁਆਂਢੀ ਹਾਂ ਥਾਣੇ ਦੇ ਨਾਲੇ, ਜਿੱਥੇ ਮੇਰਾ ਅਜਨਾਲੇ ਰਿਹਾਇਸ਼ ਆ, ਅਸੀਂ ਅਜਨਾਲੇ ਥਾਣੇ ਦੇ ਗੁਆਂਢੀ ਹਾਂ। ਤੇ ਕੋਈ ਵੀ ਜਿਹੜਾ ਬਾਰਡਰ 'ਤੇ ਕੋਈ ਸਾਡਾ ਸਾਡੀ ਭੈਣ, ਬਜ਼ੁਰਗ, ਨੌਜਵਾਨ ਜਿਹੜਾ ਬੈਠਾ, ਜੇ ਕੋਈ ਰਾਤ ਨੂੰ ਕਿਸੇ ਨੂੰ ਸਿਹਤ ਪੱਖੋਂ ਕੋਈ ਇਲਾਜ ਕਰਾਉਣ ਕੋਈ ਦੁੱਖ ਆਵੇ, ਉਹ ਡਰਦਾ ਅਜਨਾਲੇ ਕਸਬੇ 'ਚ ਨਹੀਂ ਆਉਂਦਾ ਪਿੰਡਾਂ ਦੇ ਵਿੱਚੋਂ। ਇੰਨੀ ਮਾੜੀ ਹਾਲਤ ਹੈ, ਕੋਈ ਸਾਨੂੰ ਲੁੱਟ ਨਾ ਲਵੇ, ਖੋਹ ਨਾ ਲਵੇ। ਇਹ ਸਮੈ ਇਹ ਸਮੈਕ ਦੇ ਜਿਹੜੇ ਟਰਾਂਸਫਾਰਮਰ ਆ ਸਾਡੇ, ਉਹਨਾਂ ਦੀਆਂ ਉਹਦਾ ਤੇਲ ਕੱਢ ਲੈਂਦੇ ਆ, ਉਹਦੀਆਂ ਤਾਰਾਂ ਖੋਹ ਕੇ ਲੈ ਜਾਂਦੇ ਆ। ਅਤੇ ਇਹ ਜਿਹੜੀ ਸਰਕਾਰ ਆ bhagwant mann ਦੀ, ਇਹ ਕੁੰਭ ਕਰਨੀ ਨੀਂਦ ਸੁੱਤੀ ਪਈ ਆ। ਕੌੜਾ ਤੇਲ ਵੀ ਇਹਨਾਂ ਦੇ ਕੰਨ 'ਚ ਪਾ ਦਿਓ ਤੇ ਉਹ ਵੀ ਥੋੜ੍ਹਾ, ਉਹ ਵੀ ਨਹੀਂ ਰੜਕਦਾ ਇਹਨਾਂ ਦੇ। ਆ ਜੋ ਆ ਮੈਂ ਦੱਸਦਾ ਪਿਆ ਆ, ਆਹ ਜਿਹੜੀਆਂ ਲੁੱਟਾਂ ਖੋਹਾਂ ਦੀ ਗੱਲ ਹੈ, ਇਹ ਤੇ ਇੱਕ ਮਤਲਬ ਕਿ ਛੋਟੀ ਜਿਹੀ ਕਹਾਣੀ ਆ। ਇਹ ਲੋਕ ਡਰਦੇ ਸਹਿਮੇ ਬੋਲਦੇ ਨਹੀਂ ਪਏ, ਲੋਕ ਚੁੱਪ ਹੋ ਕੇ ਮਸਤ ਹੋ ਕੇ ਬੈਠੇ ਆ। ਇਹਦੇ ਸੰਬੰਧ ਆ ਜੋ bhagwant mann ਦੀ ਸਰਕਾਰ ਆ, ਆ ਗੁਰੂ ਰਾਮਦਾਸ ਦੀ ਨਗਰੀ 'ਚ ਆਪਾਂ ਬੈਠੇ ਆ, ਕਦੀ ਸੁਣਿਆ ਕਿ ਥਾਣਿਆਂ ਦੀਆਂ ਬੋਲੀਆਂ ਹੁੰਦੀਆਂ? ਦਿੱਲੀ, ਬੰਬੇ, ਉਹ ਵੱਡੇ ਵੱਡੇ ਮੈਨ ਵੱਡੇ ਵੱਡੇ ਮੈਟਰੋ ਸਿਟੀ ਸੁਣਿਆ ਸੀ, ਇੱਥੇ ਥਾਣੇ ਵਿਕਦੇ ਪਏ ਤੇ ਪੈਸਾ ਸਾਰਾ ਕੇਜਰੀਵਾਲ ਦੀ ਜੇਬ ਜਾਂਦਾ ਪਿਆ। ਇਹ ਇਹ ਤੁਹਾਨੂੰ ਵੀ ਸਾਰਾ ਪਤਾ ਆ, ਤੁਸੀਂ ਪ੍ਰੈਸ ਵਾਲੇ ਵੀਰ ਜੇ, ਭਾਵੇਂ ਇੱਥੇ ਕੋਈ ਵੀ ਸਰਕਾਰਾਂ ਰਹੀਆਂ ਪਹਿਲਾਂ, ਪਰ ਜੋ ਜਨਾਜ਼ਾ ਇਸ ਸਰਕਾਰ ਨੇ ਕਾਨੂੰਨ ਵਿਵਸਥਾ ਦਾ ਕੱਢਿਆ ਆ, ਤੌਬਾ ਹੀ ਕੀਤੀ ਪਈ। ਇਸ ਕਰਕੇ ਇਹਦੇ ਸੰਬੰਧ 'ਚ ਅਸੀਂ ਪੰਦਰਾਂ ਮਾਰਚ ਨੂੰ ਮੋਟਰਸਾਈਕਲ ਰੈਲੀ ਕੱਢ ਰਹੇ ਹਾਂ ਅਜਨਾਲੇ 'ਚ, ਆਪਣੇ ਹਾਲ ਗੇਟ 'ਚ। ਹਾਲ ਗੇਟ ਤੋਂ ਅਸੀਂ ਆ ਜਾਣਾ ਆ ਚਾਟੀਵਿੰਡ ਨੂੰ, ਉੱਥੇ ਸ਼ਹੀਦਾਂ ਅੱਗੇ ਲਗ ਸਕੱਤਰੀ ਬਾਗ ਆ, ਉੱਥੇ law and order Bhagwant Mann ਦਾ ਇਹਦਾ ਇਹਨਾਂ ਦਾ ਪੁਤਲਾ ਫੂਕਾਂਗੇ। ਅਤੇ ਮੋਟਰਸਾਈਕਲ ਦੇ ਜਿਹੜੀ ਖਾਸ ਕਰਕੇ ਨੌਜਵਾਨ ਪੀੜ੍ਹੀ ਓ ਬੀ ਸੀ ਮੋਰਚੇ 'ਚ, ਉਹਨਾਂ ਨੂੰ ਅਸੀਂ ਇਕੱਤਰ ਕਰਕੇ ਹਜ਼ਾਰਾਂ ਦੀ ਤਾਦਾਦ 'ਚ ਮੋਟਰਸਾਈਕਲ ਲੈ ਕੇ ਇਹ ਇੱਕ ਲੋਕਾਂ 'ਚ ਸੰਦੇਸ਼ ਬਣਾਉਣਾ ਕਿ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਆ ਕਿ ਤੁਸੀਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਤੁਹਾਂ ਕਾਂਗਰਸ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਤੁਹਾਂ ਬੀਜੇਪੀ ਇਹਨੂੰ ਆਪ ਨੂੰ ਵੀ ਮੌਕਾ ਦੇ ਕੇ ਵੇਖ ਲਿਆ ਆ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਿਓ। ਪੰਜਾਬ ਦੇ ਸਿਰ ਦੇ ਉੱਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰ, ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬ ਦੇ ਸਿਰ ਦੇ ਉੱਤੇ। ਜਦ ਤੱਕ ਸੈਂਟਰ ਬਾਂਹ ਨਹੀਂ ਫੜਦਾ, ਪੰਜਾਬ ਸੂਬੇ ਦਾ ਭਲਾ ਕੋਈ ਨਹੀਂ ਹੋ ਸਕਦਾ, ਜਿਹੜਾ ਮਰਜ਼ੀ ਆ ਜੇ। ਕਰਜ਼ੇ ਥੱਲੇ ਡੁੱਬਿਆ ਪਿਆ ਆ। ਆ ਆਪਣਾ ਇਹ ਐਗਰੀਕਲਚਰ ਸੂਬਾ ਆ, ਤੇ ਆ ਜੋ ਐਗਰੀਕਲਚਰ ਦਾ ਆ ਇਹ ਜਿਹੜਾ ਆਪਣਾ ਸੂਬਾ ਆ, ਆਰਥਿਕ ਤੌਰ ਤੇ ਜਿਹੜਾ ਪੰਜਾਬ ਆ, ਇਹ ਚੌਥੇ ਨੰਬਰ ਤੇ ਹੁੰਦਾ ਸੀ ਇੰਡੀਆ ਦੇ ਵਿੱਚ ਜਿੰਨੇ ਵੀ ਸੂਬੇ ਨੇ, ਤੇ ਜਿਹੜਾ ਹਰਿਆਣਾ ਸੀ ਉਹ ਅਠਾਰ੍ਹਵੇਂ ਨੰਬਰ ਤੇ ਹੁੰਦਾ ਸੀ, ਤੇ ਅੱਜ ਦੀ ਤਰੀਕ 'ਚ ਹਰਿਆਣਾ ਚੌਥੇ ਨੰਬਰ ਤੇ ਤੇ ਆਪਾਂ ਉੱਨੀਵੇਂ ਨੰਬਰ ਤੇ ਆ ਗਏ। ਇਹ ਇਹਦਾ ਜ਼ਿੰਮੇਵਾਰ ਕੌਣ ਆ? ਆ ਲਾਗੇ ਆ ਗੁੰਡਾਗਰਦੀਆਂ, ਲੁੱਟਾਂ ਖੋਹਾਂ, ਆ ਲਾਗੇ ਯੂਪੀ ਆ। ਯੂਪੀ 'ਚ ਜੋ ਸਾਡੇ ਉੱਥੇ ਸੀ ਸੀ ਐਮ ਸਾਹਿਬ ਜੋਗੀ ਦਿੱਤਿਆ ਜੀ ਕਰਦੇ ਪਏ ਆ, ਗੁੰਡਾਗਰਦੀ, ਨਸ਼ੇ, ਬਦਮਾਸ਼ੀਆਂ, ਜੋ ਉਹਨਾਂ ਨੇ ਉੱਥੋਂ ਦਾ ਇਕੋਨਮਿਕਲੀ ਯੂਪੀ ਨੂੰ ਚੁੱਕਤਾ ਆ, ਜੋ ਗੁੰਡਾਗਰਦੀ ਨੂੰ ਨੱਥ ਪਾਤੀ ਆ, ਮੈਂ ਤੇ ਹਰ ਪੰਜਾਬੀ ਨੂੰ ਬੇਨਤੀ ਕਰਾਂਗਾ ਕਿ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਿਓ। ਬਾਰਡਰ ਦੀਆਂ ਸਮੱਸਿਆਵਾਂ, ਮੁਲਾਜ਼ਮਾਂ ਦੀਆਂ ਮਸ- ਸਮੱਸਿਆਵਾਂ, ਗਰੀਬਾਂ ਦੀਆਂ ਸਮੱਸਿਆਵਾਂ। narendra modi ਜੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਆ, ਬਹੁਤ ਸਕੀਮਾਂ ਦਿੱਤੀਆਂ, ਬਹੱਤਰ ਸਕੀਮਾਂ ਸਾਨੂੰ ਦਿੱਤੀਆਂ ਉਹਨਾਂ ਨੇ, ਤੇ ਉਹਨਾਂ ਨੇ ਹਰ ਸੂਬੇ ਨੂੰ ਦਿੱਤੀਆਂ ਆ। ਇਹ ਨਹੀਂ ਕਿ ਇੱਥੇ ਸਰਕਾਰ ਦੂਜੀ ਜਾਂ ਤੀਜੀ ਆ, ਪਰ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਗਰੀਬਾਂ ਤੱਕ ਇਹ ਪਹੁੰਚ ਨਹੀਂ ਕਰਦੀ ਹੋਣ ਦਿੰਦੀਆਂ ਪਈਆਂ। ਮੇਰੇ ਅਜਨਾਲੇ ਕੋਠੇ ਗਰੀਬ ਗਰੀਬ ਬਾਰਡਰ ਦੇ ਲੋਕ ਵਸਦੇ ਨੇ। ਆਹ ਸਾਡੇ ਬਾਰਡਰ ਬੈਲਟ, ਜਿੰਨੀ ਵੀ ਬਾਰਡਰ ਬੈਲਟ ਹੈ, ਅਟਾਰੀ ਜਿੱਦਾਂ ਜਿੰਨੀ ਵੀ ਬਾਰਡਰ ਬੈਲਟ ਤੇ ਗਰੀਬ ਲੋਕ ਰਹਿੰਦੇ ਪਏ ਆ, ਅਟਾਰੀ ਲਾ ਲਓ, ਰਾਜਾ ਸਾਂਸੀ ਲਾ ਲਓ, ਆ ਤਰਨ ਤਾਰਨ ਲਾ ਲਓ, ਕੋਈ ਵੀ ਆ, ਭਾਵੇਂ ਅ, ਮਜੀ- ਅ, ਅ, ਜਿੱਥੇ ਬਾਰਡਰ ਦੀ ਬੈਲਟ ਆ, ਗਰੀਬਾਂ ਦੀਆਂ ਬੱਲਾਂ ਅ, ਬਾਲਿਆਂ ਦੀਆਂ ਛੱਤਾਂ ਆ। ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਇੱਕ ਕਮਰਾ ਪਾਉਣ ਦਾ ਦਿੱਤਾ ਸਕੀਮ 'ਚ ਅ, ਮੋਦੀ ਸਾਹਿਬ ਨੇ। ਤੇ ਇਹ ਇਹਨਾਂ ਨੇ ਇਹ ਦੱਸ ਦੇਣ, ਪਹਿਲਾਂ ਵੀ ਕਾਂਗਰਸ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਆ, ਹੁਣ ਇਹ ਆ ਗਏ ਨੇ, ਕੋਈ ਸਕੀਮ ਲਾਗੂ ਕਰਾਈ ਆ ਜਿਹੜੀ ਸੈਂਟਰ ਤੋਂ ਸਾਨੂੰ ਸਹੂਲਤਾਂ ਮਿਲਦੀਆਂ ਪਈਆਂ? ਜੇ ਕਣਕ ਦੀ ਮਿਲਦੀ ਪਈ ਆ, ਉਹ ਵੀ ਸਾਨੂੰ ਗਰੀਬਾਂ ਨੂੰ ਮਿਲ ਅ, ਗਰੀਬ ਉਹ 'ਚ ਵੀ ਇਹ ਆ ਆ ਤੁਸੀਂ ਪਿੱਛੇ bhagwant mann ਦਾ ਬਿਆਨ ਸੁਣਿਆ ਹੋਣਾ ਮੁੱਖ ਮੰਤਰੀ ਦਾ, ਕਹਿੰਦਾ ਦਸ ਲੱਖ ਸਤੱਤਰ ਹਜ਼ਾਰ ਜਿਹੜੇ ਕੱਟੇ ਗਏ ਸੀ ਦੋ ਸਾਲ ਮੈਂ ਬਹਾਲ ਕਰਦਾ ਆ। ਇਹਦਾ ਮਤਲਬ ਦਸ ਲੱਖ ਜਿਹੜੇ ਸਤੱਤਰ ਹਜ਼ਾਰ ਕਾਰਡ ਕੱਟੇ ਆ, ਉਹ ਦੋ ਸਾਲ ਇਹ ਘਪਲੇ ਕਰ ਗਏ ਆ, ਉਹ 'ਚ ਕਰਪਸ਼ਨ ਹੋ ਗਈ। ਇਹਦਾ ਮਤਲਬ ਇਹ ਰਲ ਕੇ ਸਾਰੇ ਤੇ ਉਹਨਾਂ ਨੂੰ ਕਹਿੰਦਾ ਮੈਂ ਬਹਾਲ ਕਰ ਦਿੰਦਾ। ਇਹਨਾਂ ਨੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਆ, ਲੋਕਾਂ ਨੂੰ ਸਬਜ਼ ਬਾਗ ਵਿਖਾਏ ਆ, ਸਿਵਾਏ ਕੇਜਰੀਵਾਲ ਨੂੰ ਖੁਸ਼ ਕਰਨ ਤੋਂ ਸਿਵਾਏ ਇਹ ਕੁਛ ਕਰਦੀ ਨਹੀਂ ਪਈ ਇਹ ਸਰਕਾਰ। ਇਸ ਕਰਕੇ ਤੁਹਾਨੂੰ ਮੈਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਪੰਦਰਾਂ ਤਰੀਕ ਨੂੰ ਅਸੀਂ ਜਿਹੜੀ ਓ ਬੀ ਸੀ ਮੋਰਚੇ ਪੰਜਾਬ ਵੱਲੋਂ ਜਿਹੜੀ ਰੈਲੀ, ਮੋਟਰਸਾਈਕਲ ਰੈਲੀ ਕਰਨ ਜਾ ਰਹੇ ਹਾਂ, ਖਾਸ ਕਰਕੇ ਇਹਦੇ ਨਸ਼ਿਆਂ ਦੇ ਖਿਲਾਫ, ਲਾਅ ਐਂਡ ਆਰਡਰ ਦੇ ਖਿਲਾਫ, ਸਾਡਾ ਸਾਥ ਦਿਓ, ਸਾਡੀ ਆਵਾਜ਼ ਬੁਲੰਦ ਕਰਿਓ, ਤਾਂ ਜੋ ਆਪਾਂ ਪੰਜਾਬ ਦੇ ਅੱਜ ਆਪ ਤੁਸੀਂ ਸਾਰੇ ਵੀਰ ਬੈਠੇ ਜੇ, ਜਿੰਨੀ ਵੀ ਡਿਵੈਲਪਮੈਂਟ ਆ, ਕਿਹੜਾ ਕੋਈ ਕਿਹੜਾ ਵੀ ਸਰਕਾਰ ਆਉਂਦਾ, ਭਾਵੇਂ ਅਕਾਲੀ ਆਉਂਦੇ ਸੀ, ਭਾਵੇਂ ਕਾਂਗਰਸੀ ਆਉਂਦੇ ਸੀ, ਆਪਣੇ ਹੀ ਦਗਮਜੇ ਆਪਣੇ ਡੰਕੇ ਵਜਾਉਂਦੇ ਰਹਿੰਦੇ ਸੀ। ਆ ਹੈਰੀਟੇਜ ਸਟਰੀਟ ਆ, ਜਿਹੜਾ ਆਪ ਜਿਹੜਾ ਆਪਣਾ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਸ਼ਹਿਰ ਆ, ਜਿੰਨੀ ਡਿਵੈਲਪਮੈਂਟ ਆ ਇਹ ਸਾਰੀ ਸੈਂਟਰ ਦੇ ਪੈਸੇ ਨਾਲ ਹੁੰਦੀ ਪਈ ਆ। ਆ ਜੋ ਕੁਛ ਵੀ ਆਪਾਂ ਸੜਕਾਂ ਦੇ ਜਾਲ ਵਿਛਦੇ ਪਏ ਆ, ਜਿਹੜੇ ਸਮਾਰਟ ਸਿਟੀ 'ਚ ਆਉਂਦੇ ਪਏ ਆ, ਉਹ ਅਕਾਲੀ ਕਹਿੰਦੇ ਆ ਅਸੀਂ ਬਣਾਇਆ, ਇਹ ਕਾਂਗਰਸ ਕਹਿੰਦੇ ਅਸੀਂ ਬਣਾਇਆ। ਆ ਆ ਸਾਡੇ ਆ ਜਿਹੜਾ ਇੱਕ ਕੈਬਨਿਟ ਮੰਤਰੀ ਆ ਕੁਲਦੀਪ ਧਾਰੀਵਾਲ, ਭਾਰਤ ਸਰਕਾਰ ਨੇ ਮੋਦੀ ਸਾਹਿਬ ਦੀ ਅਗਵਾਈ 'ਚ ਇੱਕ ਭਾਰਤ ਮਾਲਾ ਤਹਿਤ ਸੜਕਾਂ ਬਣਾਈਆਂ ਆ। ਉਹ 'ਚ ਨਹੀਂ ਵੇਖਿਆ ਗਿਆ ਸੂਬਾ ਕਿ ਆਪੋਜੀਸ਼ਨ ਦਾ ਕਿਸੇ ਦਾ ਇੱਕ ਵੱਢੋਂ ਹੀ ਇੱਕ, ਇਹ ਸਾਰਾ ਪੈਸਾ ਸੈਂਟਰ ਸਰਕਾਰ ਭੇਜਦੀ ਪਈ ਆ ਤੇ ਉਦਘਾਟਨ ਇਹ ਸੈਂ- ਇਹ ਪੰਜਾਬ ਸਰਕਾਰ ਦੇ ਮੰਤਰੀ ਕਰਦੇ ਆ। ਸਾਨੂੰ ਕੋਈ ਇਤਰਾਜ਼ ਨਹੀਂ ਕਰਨ, ਪਰ ਘੱਟੋ ਘੱਟ ਇਹ ਤੇ ਦੱਸ, ਇੱਥੋਂ ਦਾ ਜਿਹੜਾ ਐਮਪੀ ਵੀ ਆ ਮੌਜੂਦਾ, ਉਹ ਵੀ ਪੁੱਛਣ ਨੂੰ ਤਾ ਦਿੰਦਾ ਕਿ ਮੈਂ ਸਭ ਕੁਝ ਕਰਾਉਣਾ। ਪੈਸੇ ਸਾਰੇ ਗਡਕਰੀ ਸਾਹਿਬ ਕੋਲ ਆਉਂਦੇ ਆ, ਸੈਂਟਰ ਸਰਕਾਰ ਤੋਂ ਆਉਂਦੇ ਆ, ਪਰ ਉਹ ਅਹਿਸਾਨ ਨਹੀਂ ਕਰਦੇ। ਉਹਨਾਂ ਨੇ ਹਰ ਹਰ ਵਰਗ ਦਾ ਆਦਰ ਮਾਣ ਸਰਕਾਰ ਇਸ ਸਰਕਾਰ ਸੈਂਟਰ ਸਰਕਾਰ ਨੇ ਕੀਤਾ ਆ। ਆ ਇਸੇ ਤਰ੍ਹਾਂ ਸਾਡੇ ਕਈ ਸੜਕਾਂ ਇਹੋ ਜਿਹੀਆਂ ਜਿਹੜੀਆਂ ਸੈਂਟਰ ਨੇ ਪਾਈਆਂ, ਚੌੜੀਆਂ ਕੀਤੀਆਂ, ਵੱਡੀਆਂ ਕੀਤੀਆਂ, ਉਹ ਪੰਜਾਬ ਸਰਕਾਰ ਨੇ ਦੋ ਸਾਲ ਹੋ ਗਏ ਜੇ ਅਜੇ ਤੱਕ ਦੁੱਕੀ ਨਹੀਂ ਲਾਈ ਇਸ ਪੰਜਾਬ ਦੇ ਵਿੱਚ, ਦੁੱਕੀ ਵੀ। ਜੇ ਕਦੇ ਲਾਈ ਤਾਂ ਮੈਨੂੰ ਦੱਸ ਦਿਓ, ਸਵਾਏ ਫੋਟੋਆਂ ਖਿਚਾਉਣ ਤੋਂ। ਸਾਢੇ ਅੱਠ ਸੌ ਕਰੋੜ ਰੁਪਇਆ ਪੰਜਾਬ ਸੂਬੇ ਦਾ ਹਿੰਦੁਸਤਾਨ ਦੇ ਬਾਹਰ ਬੋਰਡਾਂ 'ਤੇ ਖਰਚ ਕੀਤਾ, ਐਡਵਰਟਾਈਜ਼ਮੈਂਟ 'ਤੇ ਖਰਚ ਕੀਤਾ, ਤੇ ਪੰਜਾਬ ਦੇ ਆ ਲੋਕ ਤਰਲੋ ਮੱਛੀ ਹੁੰਦੇ ਫਿਰਦੇ ਆ। ਇਹ ਹਾਲ ਹੈ ਇਸ bhagwant mann ਸਰਕਾਰ ਦਾ। ਮੈਂ ਤੇ ਇਹੋ ਬੇਨਤੀ ਕਰਾਂਗਾ ਕਿ ਲੋ ਖਾਸ ਕਰਕੇ ਅੰਮ੍ਰਿਤਸਰ ਵਾਲਿਆਂ ਨੂੰ ਬੇਨਤੀ ਕਰਾਂਗਾ, ਆਪ ਜਿੱਥੇ ਬੈਠੇ ਹਾਂ ਆਪਾਂ, ਕਿ ਅਰੁਣ ਜੇਤਲੀ ਜੀ ਵੀ ਅੱਗੇ ਇੱਥੇ ਉਹ ਲੋਕ ਸਭਾ ਦੀ ਇਲੈਕਸ਼ਨ 'ਚ ਆਏ ਤੇ ਉਹਨਾਂ ਨੂੰ ਆਪਾਂ ਹਰਾ ਕੇ ਭੇਜਿਆ।